ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤਾ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤਾ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸਾ। ਭਾਉ ਕਰਮ ਕਰ ਜੰਮਸੀ, ਸੇ ਕਰ ਪਾਖਟ ਦੇਖਾ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਬਿਰਲਾ ਬੁਝੈ ਕੋਏ। ਰਹਾਉ। ਹਾਣ ਹਟ ਕਰ ਆਰਜਾ, ਸਚ ਨਾਮ ਕਰ ਵਾਥਾ। ਸੂਰਤ ਸੋਚ ਕਰ ਪਾਂਡਸਾਲ, ਤਿਸ ਵਿੱਚ ਤਿਸਨੋ ਰਾਖਾ। ਵਣਜਾਰਿਆ ਸੋ ਵਣਜ ਕਰ ਲੈ, ਲੈ ਲਾਹਾ ਮਨ ਹਾਸਾ। ਸੁਣ ਸਾਸਤ ਸੋਦਾਗਰੀ, ਸਤ ਘੋੜੇ ਲੈ ਚੱਲ। ਖਰਚ ਬਨ ਚੰਗਿਆਈਆਂ, ਮਤ ਮਨ ਜਾਣ ਹੈ ਕੱਲ। ਨਿਰੰਕਾਰ ਕੈ ਦੇਸ ਜਾਹੀ, ਤਾ ਸੁਖ ਲਹੈ ਮਹਲ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕਾਮਾ। ਬਨ ਬਦੀਆ ਕਰ ਤਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵੰਨ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕਾਮਾ। ਬਨ ਬਦੀਆ ਕਰ ਤਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਦੇ ਮਹਾਵਾਕਾਂ ਅਨੁਸਾਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਸਤਿਗੁਰੂ ਜੀ ਤਖਤਾਂ ਤੇ ਪ੍ਰਕਾਸ਼ਵਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਨਦਰੋ ਨਦਰੀ ਨਿਹਾਲ ਕਰ ਰਹੇ ਹਨ। ਜਿਤਨੀਆਂ ਵੀ ਸੰਗਤਾਂ ਸਤਿਗੁਰ ਦੇ ਹਜ਼ੂਰੀ ਅੰਦਰ ਬੈਠੇ ਨੇ, ਸਭ ਸੰਗਤਾਂ ਤੇ ਸਤਿਗੁਰੂ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦੁੱਖਾਂ ਦਾ ਨਾਸ ਸੁੱਖਾਂ ਦਾ ਪ੍ਰਕਾਸ਼ ਕਰਨ, ਭਜਨ ਬਾਣੀ ਦਾ ਪ੍ਰਤਾਪ ਬਖਸ਼ਣ, ਦੇਹ ਰੋਗਤਾ ਤੰਦਰੁਸਤੀਆਂ ਬਖਸ਼ਣ, ਰਹਿਮਤਾਂ ਬਖਸ਼ਣ ਸਤਿਗੁਰੂ ਜੀ। ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨ। ਅੱਜ ਦੇ ਜੋ ਅੰਮ੍ਰਿਤ ਵੇਲੇ ਦੇ ਪਾਵਨ ਹੁਕਮਨਾਮਾ ਸਾਹਿਬ ਮੇਰੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਇਹ ਸ਼ਬਦ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੋਰਠ ਰਾਗਣੀ ਦੇ ਪਹਿਲੇ ਸੁਰਤਾਲ ਵਿੱਚ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੀ ਉਥਾਨਕਾ ਇਸ ਪ੍ਰਕਾਰ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਭਾਈ ਗੁਰਦਾਸ ਅਨੁਸਾਰ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਕੇ ਪਾਵਨ ਹੁਕਮਨਾਮਾ ਸਾਹਿਬ ਵਿੱਚ ਸਮਝਾ ਰਹੇ ਹਨ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਟੋਆ। ਸੰਸਾਰ ਦਾ ਚੱਕਰ ਲਾ ਕੇ ਕਾਫੀ ਸਮੇਂ ਤੋਂ ਬਾਅਦ ਜਦੋਂ ਆਪਣੀ ਜਨਮ ਭੂਮੀ ਤਲਵੰਡੀ ਵਾਪਸ ਪਰਤੇ ਤਾਂ ਭਾਈ ਬਾਲਾ ਜੀ ਤੇ ਪਿਤਾ ਚੰਦਰਭਾਨ ਦੇ ਖੂਹ ਤੇ ਬੈਠੇ ਸਨ। ਮਰਦਾਨਾ ਗੁਰੂ ਜੀ ਤੋਂ ਆਗਿਆ ਲੈ ਕੇ ਆਪਣੇ ਘਰ ਪਹੁੰਚਿਆ ਤੇ ਜਿਸ ਨੂੰ ਦੇਖਦਿਆਂ ਹੀ ਲੋਕਾਂ ਵਿੱਚ ਉਤਸ਼ਾਹ ਤੇ ਜਨਕ ਰੌਲਾ ਪਿਆ ਤੇ ਜਿਸ ਨੂੰ ਸੁਣ ਕੇ ਮਮਤਾ ਦੀ ਮਾਰੀ ਮਾਤਾ ਤ੍ਰਿਪਤਾ ਨੇ ਕਾਹਲੀ ਨਾਲ ਮਰਦਾਨੇ ਨੂੰ ਆਪਣੇ ਪੁੱਤਰ ਨਾਨਕ ਬਾਰੇ ਪੁੱਛਿਆ ਤੇ ਭਾਈ ਮਰਦਾਨੇ ਦੇ ਦੱਸਣ ਅਨੁਸਾਰ ਕਿ ਉਹ ਚੰਦਰਭਾਨ ਦੇ ਖੂਹ ਤੇ ਬੈਠੇ ਹਨ। ਪਤਾ ਲੱਗਣ ਤੋਂ ਮਾਤਾ ਤ੍ਰਿਪਤਾ, ਪਿਤਾ ਕਲਿਆਣ ਚੰਦ ਅਤੇ ਚਾਚਾ ਚੰਦ ਜੀ ਸਾਰਾ ਪਰਿਵਾਰ ਖੂਹ ਤੇ ਪਹੁੰਚਿਆ ਤੇ ਮਾਤਾ ਪਿਤਾ ਨੂੰ ਵੇਖ ਕੇ ਮਰਿਆਦਾ ਪੁਰਸ਼ੋਤਮ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉੱਠ ਕੇ ਖੜੇ ਹੋਏ ਤੇ ਨਿਮਰਤਾ ਤੇ ਪਿਆਰ ਨਾਲ ਚਰਨਾਂ ਤੇ ਨਮਸਕਾਰ ਕੀਤੀ ਤੇ ਮਾਤਾ ਦੇ ਅਸੀਸ ਦੇ ਕੇ ਗਲੇ ਲਾ ਕੇ ਪਿਆਰ ਕੀਤਾ। ਸੁਖ ਆਨੰਦ ਪੁੱਛੀ ਤੇ ਹਮੇਸ਼ਾ ਘਰ ਰਹਿਣ ਲਈ ਪ੍ਰੇਰਨਾ ਦਿੰਦਿਆਂ ਮਹਿਤਾ ਕਲਿਆਣ ਚੰਦ ਜੀ ਨੇ ਸੰਸਾਰੀ ਸਿੱਖਿਆ ਦੇਣੀ ਆਰੰਭ ਕਰ ਦਿੱਤੀ। ਕਿਹਾ ਕਿ ਪੁੱਤਰ ਜੀ, ਤੂੰ ਇੱਕੋ ਇੱਕ ਸਾਡਾ ਬੇਟਾ ਹੈ, ਤੇਰੇ ਬਿਨਾਂ ਸਾਡੀ ਝੱਟ ਨਹੀਂ ਲੰਘਦੀ ਅਤੇ ਤੇਰੇ ਮਾਤਾ ਬਹੁਤ ਵੈਰਾਗ ਕਰਦੀ, ਜਿਤਨਾ ਫਿਰਨਾ ਸੀ ਫਿਰ ਲਿਆ, ਵਪਾਰ ਤਾਂ ਠੀਕ ਢੰਗ ਨਾਲ ਤੇਰੇ ਤੋਂ ਨਹੀਂ ਹੋਇਆ।
ਉਸ ਵਿੱਚ ਵੀ ਤੂੰ 20 ਰੁਪਏ ਗਵਾ ਦਿੱਤੇ ਸਨ ਤੇ ਗਵਾਂਢੀ ਦੀ ਚੰਗੀ ਰੀਸ ਕਰਨੀ ਚੰਗੀ ਹੁੰਦੀ ਹੈ। ਇਹ ਦੇਖ ਕੇ ਜਿਸ ਦੇ ਖੂਹ ਤੇ ਬੈਠੇ ਸਨ ਤਾਂ ਚੰਦਰ ਭਾਨ ਦੀ ਕਿਤਨੀ ਸੋਹਣੀ ਪੈਲੀ ਖੜੀ ਨਜ਼ਰ ਆ ਰਹੀ ਹੈ, ਕਿਤਨੀ ਚੰਗੀ ਫਸਲ ਦਿਸਦੀ ਹੈ। ਇਹ ਸਭ ਮਿਹਨਤ ਦਾ ਫਲ ਹੈ। ਜੇ ਤੂੰ ਮੇਰੇ ਆਖੇ ਲੱਗ ਜਾਵੇ ਤਾਂ ਮੈਂ ਤੈਨੂੰ ਖੇਤੀ ਕਰਨ ਦਾ ਸਾਰਾ ਸਮਾਨ ਬਣਾ ਕੇ ਦਿੰਦਾ ਹਾਂ, ਤੇ ਹੁਣ ਤੂੰ ਮਨ ਲਾ ਕੇ ਖੇਤੀ ਕਰਿਆ ਕਰ, ਤੇਰੇ ਨਾਲ ਮਦਦ ਲਈ ਕਾਮੇ ਵੀ ਰੱਖ ਦਿੰਦੇ ਹਾਂ ਤੇ ਤੂੰ ਖੇਤੀ ਕਰ। ਇਹ ਬਚਨ ਸੁਣਦਿਆਂ ਸਾਰ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉੱਤਰ ਦਿੱਤਾ ਕਿ ਪਿਤਾ ਜੀ, ਮੇਰੀ ਤਾਂ ਬਹੁਤ ਦੇਰ ਦੀ ਖੇਤੀ ਕੀਤੀ ਹੋਈ ਹੈ, ਬਲਕਿ ਤੁਸੀਂ ਵੀ ਉਹ ਖੇਤੀ ਕਰੋ ਜੋ ਮੇਰੀ ਕੀਤੀ ਹੋਈ ਖੇਤੀ ਹੈ। ਤਾਂ ਪਿਤਾ ਜੀ ਨੇ ਪੁੱਛਿਆ ਕਿ ਅਸੀਂ ਤਾਂ ਕਦੇ ਵੀ ਤੈਨੂੰ ਖੇਤੀ ਕਰਦਿਆਂ ਨਹੀਂ ਦੇਖਿਆ, ਕਦੇ ਵੀ ਤੂੰ ਖੇਤੀ ਕਦੇ ਕਿਤੇ ਕੀਤੀ ਹੈ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਉਹ ਖੇਤੀ ਦਿਖਾਵੇ ਵਿੱਚ ਆਉਣ ਵਾਲੀ ਨਹੀਂ। ਅੰਤਰੀ ਵੀ ਭਾਵ ਕੇ ਦਿਖਾਵੇ ਵਾਲੀ ਖੇਤੀਆਂ ਜੰਮਣ ਮਰਨ ਦੇ ਚੱਕਰ ਵਿੱਚੋਂ ਨਹੀਂ ਕੱਢਦੀਆਂ, ਪਰ ਮੇਰੀ ਖੇਤੀ ਜੰਮਣ ਮਰਨ ਤੋਂ ਰਹਿਤ ਕਰਦੀ ਹੈ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਮਨ ਕਹਿੰਦੇ ਮੇਰਾ ਮਨ ਦੀ ਹਾਲੀ ਕਹਿੰਦੇ ਹਲ ਦੇ ਜੋੜਨ ਵਾਲਾ ਹੈ। ਕਰਨੀ ਕਹਿੰਦੇ ਭਗਤੀ ਰੂਪ ਕਿਰਸਾਣੀ ਖੇਤੀ ਹੈ। ਸਰੀਰ ਦਾ ਤਨ ਅੰਤঃਕਰਨ ਬੁੱਧ ਖੇਤ ਦਾ ਧਰਤੀ ਹੈ, ਜੋ ਕਿ ਸਰਮ ਕਹਿੰਦੇ ਵਿਸ਼ਿਆਂ ਤੋਂ ਵੈਰਾਗ ਧਾਰਨਾ ਹੈ। ਇਹੀ ਪਾਣੀ ਹੈ। ਇਸ ਅੰਮ੍ਰਿਤ ਬਚਨ ਵਿੱਚ ਖੇਤੀ ਦਾ ਪ੍ਰਮਾਣ ਦੇ ਕੇ ਭਾਵ ਕੇ ਰੂਪਕ ਅਲੰਕਾਰ ਦੁਆਰਾ ਸਮਝਾਇਆ ਹੈ ਕਿ ਖੇਤ ਬੀਜਣ ਵਾਲਾ ਸਭ ਤੋਂ ਪਹਿਲਾਂ ਧਿਆਨ ਖੇਤ ਵੱਲ ਦਿੰਦਾ ਹੈ। ਅਗਰ ਖੇਤ ਵਿੱਚ ਖੱਬਲ, ਬਰੂ, ਕੰਡਿਆਲੀਆਂ ਝਾੜੀਆਂ ਆਦਿ ਨਾਲ ਉਸ ਦੀ ਹਾਲਤ ਵਿਗੜੀ ਹੈ ਤਾਂ ਕੋਈ ਵੀ ਜ਼ਿਮੀਂਦਾਰ ਉਸ ਵਿੱਚ ਦਾਣੇ ਸਿੱਟ ਕੇ ਬੀਜ ਦਾ ਨੁਕਸਾਨ ਕਰਨ ਨੂੰ ਤਿਆਰ ਨਹੀਂ ਹੋਇਆ ਕਰਦਾ। ਪਰ ਜੇ ਐਸਾ ਕਰੇਗਾ ਤਾਂ ਲਾਹੇ ਦੇ ਥਾਂ ਤੇ ਤੋਟਾ ਪ੍ਰਾਪਤ ਹੋਏਗਾ, ਭਾਵ ਕਿ ਲਾਭ ਤਾਂ ਕੀ ਬੀਜ ਵੀ ਵਾਪਸ ਨਹੀਂ ਮੁੜੇਗਾ। ਖੇਤ ਪਛਾਣੈ ਬੀਜੈ ਦਾਨ। ਕਹਿੰਦੇ ਇਹਨਾਂ ਮਹਾਂਵਾਕਾਂ ਅਨੁਸਾਰ ਹਲ ਵਾਹ ਕੇ ਖੱਬਲ ਬਰੂ ਦਾ ਨਾਸ ਕੀਤਾ ਜਾਂਦਾ ਹੈ। ਕੰਡਿਆਲੀਆਂ ਝਾੜੀਆਂ ਕਹੀ ਕੁਹਾੜੀ ਦੀ ਮਦਦ ਜੜੋਂ ਪੱਟ ਕੇ ਖੇਤ ਸੁਧਾਰ ਕੇ ਜਦੋਂ ਤਿਆਰ ਹੋ ਜਾਵੇ ਤਾਂ ਫਿਰ ਵੀ ਕਹਿੰਦੇ ਦੋ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੈ ਕਿ ਇੱਕ ਰੁੱਤ ਤੇ ਦੂਸਰੀ ਵੱਤ ਦੇ। ਜੋ ਰੁੱਤ ਹੋਰ ਹੋਵੇ ਤੇ ਬੀਜ ਹੋਰ ਹੋਵੇ ਤਾਂ ਵੀ ਕਹਿੰਦੇ ਲਾਭ ਨਹੀਂ ਹੋਇਆ ਕਰਦਾ। ਆਨ ਰੁੱਤੀ ਆਨ ਬੋਈਐ, ਫਲ ਨ ਫੁੱਲੈ ਤਾਹੀ, ਰੇ ਮਨ ਬੱਤਰ ਬੀਜਣ ਨਾਉ, ਬੋਏ ਖੇਤੀ ਲਾਏ ਮਨੁਆ ਭਲੋ ਸਮੋ ਸੁਆਹੋ ਰਹਾਉ। ਠੀਕ ਰੁੱਤ ਅਤੇ ਠੀਕ ਵੱਤ ਵਿੱਚ ਬੀਜਿਆ ਬੀਜ ਤਾਂ ਹੀ ਠੀਕ ਰਹਿੰਦਾ ਹੈ ਜੇ ਉੱਪਰ ਸੁਹਾਗਾ ਮਾਰਿਆ ਜਾਵੇ, ਤਾਂ ਕਿ ਦਾਣਾ ਗਿੱਲ ਵਿੱਚ ਰਹੇ ਤੇ ਦੂਸਰਾ ਬਾਹਰ ਪਏ ਦਾਣੇ ਨੂੰ ਚਿੜੀਆਂ ਆਦਿ ਚੁੱਕ ਲੈਂਦੀਆਂ ਹਨ।
ਇਹ ਦ੍ਰਿਸ਼ਟਾਂਤ ਇਸ ਦਾ ਅੰਤਰ ਵੀ ਭਾਵ ਇਸ ਪ੍ਰਕਾਰ ਹੈ ਕਿ ਅੰਤਸ਼ਕਰਨ ਰੂਪ ਜ਼ਮੀਨ ਵਿੱਚ ਕਾਮ ਕ੍ਰੋਧ ਦੀਆਂ ਦੁੱਖ ਦੇਣ ਵਾਲੀਆਂ ਕੰਡਿਆਲੀਆਂ ਝਾੜੀਆਂ, ਵਾਸ਼ਨਾ ਤੇ ਬਰੂ ਤੇ ਦਵੈਸ਼ ਦਾ ਖੱਬਲ ਆਦਿ ਸੁਧਾਰਨ ਲਈ ਸਤ ਸੰਤੋਖ ਦੇ ਬੱਦਲ ਲੈ ਕੇ, ਜੈਸਾ ਕਿ ਮੇਰੇ ਸਤਿਗੁਰੂ ਜੀ ਕਥਨ ਕਰਦੇ ਹਨ, ਸਤ ਸੰਤੋਖ ਬਲੇਦ, ਕਹਿੰਦੇ ਉਹਨਾਂ ਦੀ ਮਰਿਆਦਾ ਦੀ ਪੰਜਾਲੀ ਪਾ ਕੇ, ਪ੍ਰੀਤ ਰੂਪ ਜੋਤਾਂ ਨੂੰ ਕੱਸ ਕੇ, ਵਿਚਾਰ ਰੂਪੀ ਹਲ ਲੈ ਕੇ ਅਤੇ ਜੁਗਤ ਰੂਪੀ ਕਹੀ ਗੁਰੂ ਉਪਦੇਸ਼ ਰੂਪ ਕੁਹਾੜੇ ਨਾਲ ਇਹਨਾਂ ਕਾਮ ਕ੍ਰੋਧ ਰੂਪ ਕੰਡਿਆਲੀਆਂ ਝਾੜੀਆਂ, ਵਾਸ਼ਨਾ ਦੇ ਬਰੂ ਅਤੇ ਦਵੈਸ਼ ਦੇ ਖੱਬਲ ਦਾ ਨਾਸ ਕਰਨਾ ਹੈ। ਬਰੂ ਅਤੇ ਖੱਬਲ ਦਾ ਨਾਸ ਹਲ ਨਾਲ ਹੋਵੇਗਾ ਤੇ ਝਾੜੀਆਂ ਦਾ ਨਾਸ ਕਹੀ ਕੁਹਾੜੀ ਦੁਆਰਾ ਹੁੰਦਾ ਹੈ ਤੇ ਰੁੱਤ ਕਲਯੁਗ ਦਾ ਸਮਾਂ ਹੈ। ਅਬ ਕੱਲੂ ਆਇਓ ਰੇ ਏਕ ਨਾਮ ਬੋਵਹੁ ਬੋਵਹੁ, ਆਨ ਰੁੱਤੀ ਨਾਹੀ ਨਾਹੀ ਮਤ ਭਰਮ ਭੂਲਹੁ ਭੂਲਹੁ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਹਨ, ਕਹਿੰਦੇ ਵਤ ਜਿਹੜੀ ਹੈ ਅੰਮ੍ਰਿਤ ਵੇਲੇ ਦੀ ਹੈ। ਜੈਸਾ ਕਥਨ, ਜੈਸਾ ਕਿ ਮੇਰੇ ਸਤਿਗੁਰੂ ਜੀ ਸਮਝਾਉਂਦੇ ਹਨ, ਅੰਨ ਹਰ ਤਨ ਅੰਮ੍ਰਿਤ ਵੇਲੇ ਵੱਤਾ ਕਾ ਬੀਜਿਆ, ਭਗਤ ਖਾਏ ਖਰਚ ਰਹਿ ਨਿਖੁੱਟੈ ਨਾਹੀ। ਕਹਿੰਦੇ ਅੰਮ੍ਰਿਤ ਬੀਜੇ ਦਾ ਜਿਹੜਾ ਨਾਮ ਹੈ, ਅੰਮ੍ਰਿਤ ਵੇਲੇ ਦਾ ਜਿਹੜਾ ਬੀਜ ਬੀਜਣਾ ਹੈ, ਉਹਨੂੰ ਵੱਤ ਲੱਗਦੀ, ਭਾਵ ਕਿ ਉਹ ਬੀਜਣਾ ਜਿਹੜਾ ਉਹ ਆਪਣੇ ਆਪ ਲੇਖੇ ਵਿੱਚ ਲੱਗ ਜਾਂਦਾ ਹੈ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਨਾਮ ਰੂਪ ਬੀਜ ਸੰਤੋਖ ਰੂਪ ਸੁਹਾਗਾ ਫੇਰਨਾ ਹੈ ਤਾਂ ਕਿ ਸ਼ਰਧਾ ਦੀ ਗਿੱਲ ਕਹਿੰਦੇ ਨਾ ਸੁੱਕੇ ਤੇ ਨਾ ਚਿੜੀਆਂ ਰੂਪ ਅੰਤਸ਼ਕਰਨ ਦੀਆਂ ਬਿਰਤੀਆਂ ਨਾਮ ਰੂਪ ਬੀਜ ਨੂੰ ਧਰਤੀ ਵਿੱਚੋਂ ਕੱਢ ਨਾ ਦੇਣ। ਜੋ ਗਰੀਬੀ ਵਾਲਾ ਵੇਸ ਲਿਬਾਸ ਰੱਖਣਾ ਹੈ, ਇਹ ਰਾਖਾ ਬਣਾਇਆ ਹੈ, ਇਹ ਖੇਤੀ ਦੀ ਰੱਖਿਆ ਕਰਨ ਵਾਲੀ ਝਾੜ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਝਾਉਂਦੇ ਹਨ, ਕਹਿੰਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਸਿੱਖੀ ਦੇ ਪ੍ਰਚਾਰ ਹਿਤ ਉਹਨਾਂ ਗੁਰਸਿੱਖਾਂ ਨੂੰ ਜਿਨ੍ਹਾਂ ਦੀ ਕਥਨੀ ਤੇ ਕਰਨੀ ਇੱਕ ਸੀ, ਦੂਰ ਦੂਰ ਤੱਕ ਭੇਜਿਆ ਕਿ ਜਿਨ੍ਹਾਂ ਵਿੱਚ ਭਾਈ ਗੜੀਆ ਜੀ ਦਾ ਨਾਮ ਵੀ ਬਹੁਤ ਆਦਰ ਨਾਲ ਲਿਆ ਜਾਂਦਾ ਹੈ ਕਿ ਜਿਨ੍ਹਾਂ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਭੇਜਿਆ ਗਿਆ। ਰਸਤੇ ਵਿੱਚ ਕਹਿੰਦੇ ਗੁਜਰਾਤ ਠਹਿਰੇ ਤੇ ਇੱਥੇ ਇੱਕ ਦਰਵੇਸ਼ ਮੁਸਲਮਾਨ ਫਕੀਰ ਮੀਆਂ ਦੋਲਾ, ਖੁਦਾ ਦਾ ਪਿਆਰਾ, ਜੋ ਕਿ ਸਤਿਗੁਰਾਂ ਦਾ ਅਤਿਅੰਤ ਪ੍ਰੇਮੀ ਸੀ, ਉਸ ਦਾ ਮਿਲਾਪ ਹੋਇਆ ਤੇ ਭਾਈ ਸਾਹਿਬ ਨੇ ਬੜੇ ਪ੍ਰੇਮ ਨਾਲ ਉਸ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਇਆ, ਜਿਸ ਨੂੰ ਸੁਣ ਕੇ ਮੀਆਂ ਦੋਲਾ ਪ੍ਰੇਮ ਵਿੱਚ ਝੂਮਣ ਲੱਗ ਪਿਆ। ਮੀਆਂ ਦੋਲਾ ਨੇ ਸੰਗੀਆਂ ਨੇ ਭਾਈ ਸਾਹਿਬ ਦੀ ਬਹੁਤ ਸੇਵਾ ਕੀਤੀ ਤੇ ਚੱਲਣ ਸਮੇਂ ਸਤਿਕਾਰ ਵਜੋਂ ਮੀਆਂ ਦੋਲਾ ਜੀ ਨੂੰ ਦੂਰ ਤੱਕ ਨਾਲ ਆਏ। ਭਾਈ ਸਾਹਿਬ ਅੱਗੇ ਤੇ ਮੀਆਂ ਦੋਲਾ ਪਿੱਛੇ ਸਨ। ਤਾਂ ਕੀ ਵੇਖਿਆ ਕਿ ਭਾਈ ਸਾਹਿਬ ਜੀ ਦੀ ਟੁੱਟੀ ਜੁੱਤੀ ਜਿਸ ਨਾਲ ਮਿੱਟੀ ਉੱਡ ਕੇ ਜਿਸਮ ਤੇ ਅਥਵਾ ਕਿ ਬਸਤਰਾਂ ਤੇ ਪੈ ਰਹੀ ਸੀ। ਰਿੱਧੀਆਂ ਸਿੱਧੀਆਂ ਦੇ ਮਾਲਕ ਮੀਆਂ ਦੋਲਾ ਨੇ ਸ਼ਕਤੀ ਨਾਲ ਮਾਇਆ ਬਣਾ ਦਿੱਤੀ ਤੇ ਸੋਚਿਆ ਕਿ ਗਰੀਬ ਸਿੱਖ ਇਸ ਦੀ ਮਦਦ ਕੀਤੀ ਜਾਵੇ, ਇਸ ਨੂੰ ਕੁਝ ਮਦਦ ਕਰਾ ਦਿਆਂ। ਨਾਲ ਹੀ ਗੁਰੂ ਤੇ ਸ਼ੰਕਾ ਕੀਤੀ ਕਿ ਐਸੇ ਸਿੱਖ ਨੂੰ ਅਜਿਹੀ ਗਰੀਬੀ ਦੀ ਹਾਲਤ ਵਿੱਚ ਕਿਉਂ ਰੱਖਿਆ ਹੈ। ਜਦੋਂ ਕਿ ਜੁੱਤੀ ਦੇਣ ਬਾਰੇ ਇੱਛਾ ਪ੍ਰਗਟ ਕੀਤੀ ਤਾਂ ਭਾਈ ਸਾਹਿਬ ਨੇ ਕਿਰਿਆ ਕਰਨ ਦੇ ਬਹਾਨੇ ਧਰਤੀ ਸੋਨੇ ਦੀ ਅਤੇ ਰੋੜ ਹੀਰੇ ਦੇ ਲਾਲ ਬਣਾ ਦਿੱਤੇ, ਜਿਸ ਨੂੰ ਵੇਖ ਕੇ ਮੀਆਂ ਦੋਲਾ ਚਰਨੀ ਢਹਿ ਪਿਆ ਤੇ ਪੁੱਛਣ ਲੱਗਾ ਕਿ ਹੇ ਸਿੱਖਾ, ਇਤਨੀਆਂ ਬਰਕਤਾਂ ਹੁੰਦਿਆਂ ਹੋਇਆਂ ਇਤਨੀ ਤੰਗੀ ਕਿਉਂ? ਤਾਂ ਭਾਈ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਮੈਂ ਗਰੀਬੀ ਵੇਸ ਆਪਣਾ ਰਾਖਾ ਬਣਾਇਆ ਹੋਇਆ ਹੈ, ਕਿਉਂਕਿ ਗੁਰੂ ਜੀ ਦਾ ਇਹ ਸਿਧਾਂਤ ਹੈ ਕਿ ਹਿਰਦੇ ਗਿਆਨ ਮੁਖ ਭਗਤੀ ਵਰਤਨ ਵੈਰਾਗ। ਤੁਸਾਂ ਸਤਿਗੁਰਾਂ ਉੱਪਰ ਸ਼ੰਕਾ ਕੀਤੀ ਸੀ ਕਿ ਗੁਰਾਂ ਦੇ ਸਿੱਖ ਨੂੰ ਕੁਝ ਨਹੀਂ ਦਿੱਤਾ, ਮੈਨੂੰ ਗਰੀਬ ਸਮਝ ਕੇ ਜੁੱਤੀ ਦੀ ਬਰਕਤਾਂ ਦੇਣੀਆਂ ਚਾਹੀਆਂ, ਇਸ ਲਈ ਮੈਂ ਕੁਝ ਸ਼ਕਤੀ ਦਿਖਾਈ ਹੈ, ਨਹੀਂ ਤਾਂ ਮੈਨੂੰ ਇਹ ਦਿਖਾਉਣ ਦੀ ਵੀ ਲੋੜ ਨਹੀਂ ਸੀ ਕਿ ਮੀਆਂ ਦੋਲਾ ਨੇ ਕਿਹਾ ਕਿ ਧੰਨ ਗੁਰੂ, ਧੰਨ ਗੁਰੂ ਕੇ ਸਿੱਖ ਹਨ ਜੇ, ਇਸ ਲਈ ਗਰੀਬੀ ਵੇਸ ਇੱਕ ਰਾਖਾ ਹੈ, ਭਾਵ ਕਿ ਅੰਤਰ ਵੀ ਖੇਤੀ ਵਿੱਚ ਰੱਖਿਆ ਕਰਦਾ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਹਨ, ਭਾਉ ਕਰਮ ਕਰ ਜੰਮਸੀ ਸੇ ਕਰ ਪਾਖਟ ਦੇਖ। ਜੋ ਕਹਿੰਦੇ ਭਾਉ ਪ੍ਰੇਮ ਸਹਿਤ ਨਿਸ਼ਕਾਮ ਕਰਮ ਕਰਨ ਵਾਲੇ ਹਨ। ਇਹ ਭਾਉ ਕਹਿੰਦੇ ਕਰ ਸੰਘਣੀ ਹੋ ਕੇ ਖੇਤੀ ਦਾ ਜੰਮਣਾ, ਜਿਨ੍ਹਾਂ ਦੀ ਖੇਤੀ ਚੰਗੀ ਉੱਗੇ ਉਹ ਘਰ ਪਾਖਟ ਕਹਿੰਦੇ ਭਾਗਾਂ ਵਾਲੇ ਸ਼ਾਹੂਕਾਰ ਦੇਖੀਦੇ ਹਨ। ਬਾਬਾ ਮਾਇਆ ਸਾਥ ਨਾ ਹੋਏ। ਬਾਬਾ ਜੀ, ਹੇ ਪਿਤਾ ਜੀ, ਮਾਇਆ ਦੇ ਪ੍ਰਾਪਤ ਕਰਨ ਲਈ ਜੋ ਖੇਤੀਆਂ ਕਰਦੇ ਹਨ, ਇਹ ਮਾਇਆ ਪਰਲੋਕ ਵਿੱਚ ਸਾਥ ਸਾਥੀ ਹੋ ਕੇ ਸਹਾਇਤਾ ਨਹੀਂ ਕਰਦੀ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਹਨ, ਇਨ ਮਾਇਆ ਜਗ ਮੋਹਿਆ ਵਿਰਲਾ ਬੁੱਝੈ ਕੋਈ ਰਹਾਉ। ਇਹਨ ਕਹਿੰਦੇ ਇਸ ਮਾਇਆ ਦੇ ਸਾਰੇ ਜਗਤ ਸੰਸਾਰ ਨੂੰ ਮੋਹਿਆ ਹੋਇਆ ਹੈ, ਭੈ ਮੋਹਿਤ ਕੀਤਾ ਹੋਇਆ ਹੈ। ਕੋਈ ਵਿਰਲਾ ਪੁਰਸ਼ ਹੀ ਇਸ ਮਾਇਆ ਨੂੰ ਛਲ ਦਾ ਦੁੱਖ ਰੂਪ ਬੁੱਝੈ ਜਾਣਦਾ ਹੈ। ਇਹ ਵਿਚਾਰ ਸੁਣ ਕੇ ਕਹਿੰਦੇ ਮਹਿਤਾ ਕਲਿਆਣ ਚੰਦ ਜੀ ਨੇ ਵਿਚਾਰਿਆ ਕਿ ਇਹਨਾਂ ਦਾ ਮਨ ਖੇਤੀ ਕਰਨ ਵਿੱਚ ਨਹੀਂ ਹੈ। ਫਿਰ ਪਿਤਾ ਜੀ ਨੇ ਕਿਹਾ ਕਿ ਖੇਤੀ ਨਹੀਂ ਕਰਨਾ ਚਾਹੁੰਦੇ ਤਾਂ ਹੱਟੀ ਕਰ ਲਵੋ, ਭਾਵ ਕਿ ਹੱਟ ਕਰ ਲਓ। ਹਾਣ ਹੱਟ ਕਰ ਆਰਜਾ ਸਚ ਨਾਮ ਕਰ ਵਥ। ਪਿਤਾ ਜੀ ਜੋ ਆਰਜਾ ਉਮਰ ਨੂੰ ਹਾਣ ਨਾਸ ਹੁੰਦੀ ਜਾਰੀ ਨਿਸ਼ਚੈ ਕੀਤਾ ਹੈ, ਇਹੀ ਹੱਟ ਦੁਕਾਨ ਕੀਤੀ ਹੈ, ਉਸ ਵਿੱਚ ਕਹਿੰਦੇ ਸੱਚ ਨਾਮ ਰੂਪ ਵਥ ਭਾਵ ਕੇ ਸੌਦਾ ਇਕੱਠਾ ਕੀਤਾ ਹੈ, ਭਾਵ ਕਿ ਨਾਸ ਹੋ ਰਹੀ ਉਮਰ ਵਿੱਚ ਜੋ ਵੀ ਨਾਮ ਦੀ ਕਮਾਈ ਕੀਤੀ ਹੈ, ਇਹ ਹੱਟ ਕੀਤੀ ਹੈ, ਭਾਵ ਕਿ ਇਕੱਠੀ ਕੀਤੀ ਹੈ। ਸੁਰਤ ਸੋਚ ਕਰ ਭਾਂਡਸਾਲ ਤਿਸ ਵਿੱਚ ਤਿਸਨੋ ਰੱਖ। ਸੁਰਤ ਕਹਿੰਦੇ ਗਿਆਤ ਸ੍ਰਿਸ਼ਟ ਪ੍ਰੀਤੀ ਭਾਂਡਸਾਲ ਭਾਂਡਿਆਂ ਦੇ ਰੱਖਣ ਦੀ ਜਗ੍ਹਾ।
ਜੋ ਸੁਰਤ ਨੇ ਸੋਚ ਪਵਿੱਤਰ ਹੋਣਾ ਹੈ, ਇਹ ਭਾਂਡੇ ਹਨ। ਇਸ ਪਵਿੱਤਰ ਸੁਰਤ ਰੂਪ ਭਾਂਡੇ ਵਿੱਚ ਉਸ ਨਾਮ ਰੂਪ ਵਸਤੂ ਨੂੰ ਰੱਖਣਾ ਕਰ, ਕਿਉਂਕਿ ਦੁਕਾਨ ਵਿੱਚ ਚੀਜ਼ਾਂ ਭਾਂਡਿਆਂ ਵਿੱਚ ਪਾ ਕੇ ਰੱਖੀਆਂ ਜਾਂਦੀਆਂ ਹਨ। ਵਣਜਾਰਿਆਂ ਸੋ ਵਣਜ ਕਰ ਲੈ ਲਾਹਾ ਮਨ ਹੱਸ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਝਾਉਂਦੇ ਹਨ, ਕਹਿੰਦੇ ਵਣਜਾਰਿਆਂ ਵਣਜ ਕਰਨ ਵਾਲੇ ਜੋ ਸੰਤ ਜਨ ਹਨ, ਉਹਨਾਂ ਨੂੰ ਤਨ ਮਨ ਧਨ ਦੇ ਕੇ ਨਾਮ ਦਾ ਵਣਜ ਵਪਾਰ ਕੀਤਾ ਤੇ ਪਰਮੇਸ਼ਵਰ ਦੀ ਪ੍ਰਾਪਤੀ ਦਾ ਲਾਹਾ ਲੈ ਕੇ ਮਨ ਵਿੱਚ ਕਹਿੰਦੇ ਮਨ ਵਿੱਚ ਹੱਸ ਭਵ ਕੇ ਪ੍ਰਸੰਨ ਹੋਣਾ ਕੀਤਾ। ਇਸ ਲਈ ਹੇ ਪਿਤਾ ਜੀ, ਤੁਸੀਂ ਵੀ ਸੰਤ ਰੂਪ ਵਣਜਾਰਿਆਂ ਨਾਲ ਮਿਲ ਕੇ ਵਣਜ ਕਰਨਾ ਕਰੋ ਤੇ ਲਾਹਾ ਨਫਾ ਲੈ ਕੇ ਮਨ ਨੂੰ ਪ੍ਰਸੰਨ ਕਰੋ। ਇਹ ਗੱਲ ਸੁਣ ਕੇ ਪਿਤਾ ਜੀ ਨੇ ਸੋਚਿਆ ਕਿ ਇਸ ਦਾ ਮਨ ਹੱਟੀ ਕਰਨ ਵਿੱਚ ਵੀ ਨਹੀਂ ਹੈ, ਫਿਰ ਤੁਰਨ ਫਿਰਨ ਵਿੱਚ ਪ੍ਰਸੰਨ ਰਹਿੰਦੇ ਹਨ, ਤਾਂ ਸਾਰਿਆਂ ਨੂੰ ਕਹਿੰਦੇ ਸੁਦਾਗਰੀ ਕਰਨ ਵਿੱਚ ਲਾ ਦਈਏ। ਜਦੋਂ ਘੋੜਿਆਂ ਦੀ ਸੁਦਾਗਰੀ ਕਰਨ ਦੀ ਪ੍ਰੇਰਨਾ ਦਿੱਤੀ ਤਾਂ ਹਜ਼ੂਰ ਨੇ ਫਿਰ ਉੱਤਰ ਦਿੱਤਾ, ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ। ਕਹਿੰਦੇ ਘੋੜਿਆਂ ਨੂੰ ਖਰੀਦਣ ਦਾ ਨਾਮ ਸੁਦਾਗਰੀ ਹੈ। ਜੋ ਸਤ ਸਰੂਪ ਦਾ ਕਥਨ ਕਰਨ ਵਾਲੇ ਸ਼ਾਸਤਰਾਂ ਦਾ ਸੁਣਨਾ, ਇਹ ਸੁਦਾਗਰੀ ਕਰਦੇ ਹਾਂ ਤੇ ਸਤ ਸੰਤੋਖ ਆਦਿਕ ਸੁਭ ਗੁਣਾ ਰੂਪ ਘੋੜਿਆਂ ਨੂੰ ਲੈ ਕੇ ਚੱਲਦਾ ਹਾਂ ਤੇ ਸੱਤ ਘੋੜੇ ਵੈਰਾਗ ਵਿਵੇਕ ਖਟ ਸੰਮਤੀ ਮੁਖ ਇੱਛਾ ਸ਼ਰਵਣ ਮੰਨਣ ਦੇ ਆਸਣ ਰੂਪ ਸੱਤ ਘੋੜਿਆਂ ਨੂੰ ਲੈ ਕੇ ਚੱਲਣਾ ਕੀਤਾ ਹੈ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਮਝਾ ਰਿਹਾ ਤੇ ਪਿਤਾ ਕਲਿਆਣ ਚੰਦ ਜਿਸ ਤਰ੍ਹਾਂ ਕਿ ਮੰਡੀ ਜਾਣ ਲੱਗਿਆ ਤੇ ਸੁਦਾਗਰ ਲੋਕ ਖਰਚ ਨਾਲ ਲੋਕ ਕਹਿੰਦੇ ਬੰਨ੍ਹ ਕੇ ਲੈ ਜਾਂਦੇ ਹਨ। ਤੇ ਇੱਧਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਝਾਉਂਦੇ ਹਨ, ਖਰਚ ਚੰਗ ਬੰਨ ਚੰਗਿਆਈਆਂ ਮਤ ਮਨ ਜਾਣ ਹੈ ਕੱਲ। ਜੋ ਚੰਗਿਆਈਆਂ ਕਹਿੰਦੇ ਚੰਗੇ ਗੁਣ ਉਪਕਾਰ ਕਰਨ ਆਦਿ ਧਾਰਨ ਕੀਤੇ ਹਨ। ਇਹ ਖਰਚ ਬੁੱਧੀ ਰੂਪ ਪੱਲੇ ਵਿੱਚ ਬੰਨਣਾ ਕਰੇ ਤੇ ਮਤਾ ਮਨ ਵਿੱਚ ਜਾਣੇ ਕਿ ਮੈਂ ਚੰਗੇ ਗੁਣ ਅੱਜ ਨਹੀਂ ਧਾਰਨ ਕਰਨੇ, ਕੱਲ੍ਹ ਨੂੰ ਧਾਰਨ ਕਰਾਂਗਾ। ਨਹੀਂ ਤੇ ਕੱਲ ਨਾਮ ਕਾਲ ਦਾ ਹੈ ਤੇ ਪਤਾ ਕੱਲ ਨੂੰ ਆਊ ਦਾ ਕੀ ਪਤਾ ਹੈ ਕਿ ਕਾਲ ਹੋ ਜਾਵੇ ਜਾਂ ਚੰਗਾ ਹੋਣਾ ਹੈ। ਬਿਨਾਂ ਅੱਗੇ ਕਹਿੰਦੇ ਭੁੱਖਾ ਹੀ ਮਰਨਾ ਪਵੇਗਾ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਹਨ, ਕਿਰਪਾ ਕਰਕੇ ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹੈ ਮਹਿਲ। ਕਹਿੰਦੇ ਨਿਰੰਕਾਰ ਦੇ ਸੰਗਤ ਰੂਪ ਦੇਸ ਵਿੱਚ ਜਾ ਕੇ ਸੁਭ ਗੁਣਾ ਰੂਪੀ ਘੋੜਿਆਂ ਦੇ ਵਪਾਰ ਨੂੰ ਕਰਨਾ ਕਰੋ, ਤਾਂ ਕਿ ਸਰੂਪ ਰੂਪ ਮਹਿਲ ਕੇ ਸੁਖ ਨੂੰ ਪ੍ਰਾਪਤ ਕਰੋਗੇ। ਇਹ ਸੁਣ ਕੇ ਪਿਤਾ ਜੀ ਨੇ ਨੌਕਰੀ ਦੀ ਪ੍ਰੇਰਨਾ ਦਿੱਤੀ ਤੇ ਆਪ ਕਿਸੇ ਰਾਜੇ ਤੇ ਨੌਕਰੀ ਲੱਗ ਜਾਵੋ, ਮੈਂ ਤੁਹਾਡੀ ਸਹਾਇਤਾ ਕਰਦਾ ਹਾਂ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਲਾਏ ਚਿਤ ਕਰ ਚਾਕਰੀ ਮਨ ਨਾਮ ਕਰ ਕੰਮ।
ਜੋ ਪਰਮੇਸ਼ਰ ਵਿੱਚ ਚਿੱਤ ਨੂੰ ਲਾਉਣਾ ਕੀਤਾ ਹੈ, ਇਹੀ ਚਾਕਰੀ ਕਰਦੇ ਹਾਂ, ਜੋ ਨਾਮ ਦਾ ਮੰਨਣਾ ਕੀਤਾ, ਇਹੀ ਕੰਮ ਕਰਦੇ ਹਾਂ। ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਹਨ, ਬਨ ਬੱਧੀਆ ਕਰ ਧਾਵਣੀ ਤਾਂ ਕੋ ਆਖੈ ਧੰਨ। ਜਿਵੇਂ ਕਹਿੰਦੇ ਚਾਕਰ ਬਣ ਕੇ ਹਮੇਸ਼ਾ ਮਾਲਕ ਦੇ ਕੰਮ ਵਿੱਚ ਦੌੜਨਾ ਪੈਂਦਾ ਹੈ, ਚਾਕਰ ਬਣ ਕੇ ਹਮੇਸ਼ਾ ਕੰਮਕਾਰ ਕਰਨਾ ਪੈਂਦਾ ਹੈ। ਜਿੱਥੇ ਮੋਰਚਾ ਅੜਿਆ ਹੋਵੇ ਉੱਥੇ ਸੂਰਮੇ ਧਾਵਾ ਕਰਦੇ ਹਨ। ਇੱਧਰ ਜੋ ਮਨ ਨੂੰ ਵਧੀਆ ਬੰਨ ਰੋਕ ਰੱਖਣਾ ਹੈ, ਇਹੀ ਮਾਲਕ ਦੇ ਹੁਕਮ ਵਿੱਚ ਕਹਿੰਦੇ ਸੂਰਮੇ ਧਾਵਾ ਕਰਦੇ ਹਨ, ਜੋ ਅਜਿਹੀ ਚਾਕਰੀ ਕਰਦੇ ਹਨ ਤੇ ਸਾਰੇ ਲੋਕ ਉਹਨਾਂ ਨੂੰ ਧੰਨ ਧੰਨ ਕਹਿੰਦੇ ਹਨ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਲਾਸਟ ਪੰਕਤੀਆਂ ਵਿੱਚ ਸਮਝਾਉਂਦੇ ਹਨ, ਨਾਨਕ ਵੇਖੈ ਨਦਰ ਕਰ ਚੜ੍ਹੈ ਚਵਗਣ ਵੰਨ। ਕਹਿੰਦੇ ਮੋਰਚਾ ਫਤਿਹ ਹੋਣ ਤੋਂ ਬਾਅਦ ਲੋਕ ਤਾਂ ਧੰਨ ਧੰਨ ਕਹਿੰਦੇ ਹਨ ਤੇ ਬਾਦਸ਼ਾਹ ਸੂਰਮਿਆਂ ਨੂੰ ਨਦਰ ਕਰਦੇ ਦੇਖਦਾ ਤੇ ਬਖਸ਼ਿਸ਼ਾਂ ਕਰਦਾ ਹੈ। ਜਿਸ ਤਰ੍ਹਾਂ ਕਹਿੰਦੇ ਧੰਨ ਗੁਰੂ ਸਤਿਗੁਰੂ ਨਾਨਕ ਮਹਾਰਾਜ ਕਥਨ ਕਰਦੇ ਸਨ ਕਿ ਜਿਨ੍ਹਾਂ ਦੇ ਮਨ ਰੂਪੀ ਆ ਕੇ ਕਿਲੇ ਨੂੰ ਫਤਿਹ ਕੀਤਾ ਹੈ, ਉਹਨਾਂ ਤੇ ਪਰਮੇਸ਼ਵਰ ਕਿਰਪਾ ਦ੍ਰਿਸ਼ਟੀ ਕਰਕੇ ਦੇਖਦਾ ਤੇ ਉਹਨਾਂ ਨੂੰ ਅਵਗੁਣ ਭਵ ਕੇ ਚੌਗੁਣਾ ਭਵ ਕੇ ਤੁਰੀਆ ਭੂਮਿਕਾ ਦਾ ਬੰਨ ਭਵ ਕੇ ਰੰਗ ਚਾੜ੍ਹ ਦਿੰਦਾ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਤੇ ਕਿਰਪਾ ਕਰਦੇ ਹਨ। ਸੋ ਅੱਜ ਦੇ ਜੋ ਪਾਵਨ ਹੁਕਮਨਾਮਾ ਸਾਹਿਬ ਮੇਰੇ ਸਤਿਗੁਰਾਂ ਨੇ ਕਿਰਪਾ ਕੀਤੀ, ਸੋ ਸਾਰੀ ਸੰਗਤ ਤੇ ਸਤਿਗੁਰ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦੁੱਖਾਂ ਦਾ ਨਾਸ਼ ਸੁੱਖਾਂ ਦਾ ਪ੍ਰਕਾਸ਼ ਕਰਨ, ਭਜਨ ਬਾਣੀ ਦਾ ਪ੍ਰਤਾਪ ਬਖਸ਼ਣ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਣ, ਮਹਾਰਾਜ ਚੜ੍ਹਦੀਆਂ ਕਲਾਂ ਦੇ ਜੀਵਨ ਬਤੀਤ ਕਰਵਾਣ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਕਲਗੀਧਰ ਦਸ਼ਮੇਸ਼ ਪਿਤਾ ਦੇ ਬੱਚੇ ਬਣੇ ਉਸ ਵਾਹਿਗੁਰੂ ਅਕਾਲ ਪੁਰਖ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।